ਕੀ ਨਾਂ ਜੀ ਤੁਹਾਡਾ?
ਚਰਨਜੀਤ ਸਿੰਘ।
ਤੇ ਤੁਹਾਡੇ ਕੀ ਲੱਗਦੇ ਨੇ?
ਸਾਡੇ ਗਵਾਂਢੀ ਨੇ।
ਹੋਇਆ ਕੀ ਉਹਨਾਂ ਨੂੰ?
ਹੋਇਆ, ਇਹ ਰਸਤੇ 'ਚ ਆ ਰਿਹਾ ਸੀ, ਰਾਇਲ ਕੈਸਲੇ ਕੋਲ ਜਿਹੜੀ ਜੋ ਡੋਰ ਹੈ ਉਹ ਇਹਨਾਂ ਦੇ ਪੈਰਾਂ 'ਚ ਲਿਪਟ ਗਈ।
ਅੱਛਾ ਜੀ।
ਪੈਰ ਲਿਪਟਣ ਕਰਕੇ ਉਹਨੇ ਕਾਫੀ ਮਤਲਬ ਨੁਕਸਾਨ ਕੀਤਾ।
ਤੇ ਕਿੱਥੋਂ ਕਿੱਥੇ ਜਾ ਰਹੇ ਸੀਗੇ?
ਇਹ ਕਟਾਣੀ ਤੋਂ ਸਮਰਾਲੇ ਨੂੰ ਆ ਰਹੇ ਸੀਗੇ।
ਤੇ ਰਹਿੰਦੇ ਕਿੱਥੇ ਨੇ?
ਰਹਿੰਦੇ ਸਮਰਾਲੇ ਆ, ਦਰਸ਼ਨ ਨਗਰ ਤੋਂ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਹੋਊਗੀ 60 ਸਾਲ ਤੋਂ ਉੱਪਰ ਆ।
ਤੇ ਸੱਟ ਕਿੱਥੇ ਲੱਗੀ ਤੇ ਡੋਰ ਕਿੱਥੇ ਵੱਢਿਆ ਡੋਰ ਨੇ?
ਡੋਰ ਨੇ ਪੈਰਾਂ ਦੇ, ਦੋਹਾਂ ਪੈਰਾਂ ਤੇ।
ਤੇ ਨਾਲ ਕੌਣ ਸੀ ਉਹਨਾਂ ਉਸ ਟਾਈਮ?
ਨਾਲ ਸਾਡੇ ਮੇਰੀ ਨੂੰਹ ਰਾਣੀ ਸੀ।
ਕਿਸ ਚੀਜ਼ ਤੇ ਸੀਗੇ ਉਹ?
ਉਹ ਆਪਣੇ ਐਕਟਿਵਾ ਤੇ।
ਤੇ ਹੁਣ ਹਸਪੀਟਲ ਲੈ ਕੇ ਆਏ ਹੋ, ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ?
ਨਹੀਂ, ਕੋਈ ਇਤਲਾਹ ਨਹੀਂ ਦਿੱਤੀ ਹਾਲੇ।
ਡੋਰ ਕਿਹੜੀ ਸੀ?
ਡੋਰ ਤਾਂ ਚਾਈਨਾ ਡੋਰ ਹੀ ਸੀ, ਹਾਂ, ਪਲਾਸਟਿਕ ਡੋਰ ਸੀ।
ਕਵਲ ਕੌਰ ਆ। ਮੇਰੇ ਨਾਲ ਸਾਡੇ ਗੁਆਂਢ ਤੋਂ ਆਂਟੀ ਜੀ ਮਾਤਾ ਚਰਨਜੀਤ ਕੌਰ ਜੀ, ਉਮਰ 65 ਸਾਲ ਸੀਗੇ। ਅਸੀਂ ਰਸਤੇ ਵਿੱਚੋਂ ਦਵਾਈ ਲੈਂਦੇ ਆਉਂਦੇ ਸੀ, ਰਸਤੇ ਵਿੱਚ ਚਾਈਨਾ ਡੋਰ ਨੇ ਉਹਨਾਂ ਦੇ ਪੈਰ ਕੱਟ ਦਿੱਤੇ, ਤਾਂ ਜਿਸ ਨਾਲ ਬਹੁਤ ਜ਼ਿਆਦਾ ਬਲੱਡ ਆ ਰਿਹਾ। ਕਿਰਪਾ ਕਰਕੇ ਬੇਨਤੀ ਹੈ ਕਿ ਚਾਈਨਾ ਡੋਰ ਨੂੰ ਬੰਦ ਕੀਤਾ ਜਾਵੇ, ਸਖਤੀ ਨਾਲ ਬੰਦ ਕੀਤਾ ਜਾਵੇ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। Thank you.
ਇਹਨਾਂ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਜੀ ਡਾਕਟਰ ਹਿਤੇਸ਼।
ਤੇ ਡਾਕਟਰ ਸਾਹਿਬ, ਪੇਸ਼ੈਂਟ ਆਇਆ, ਬਜ਼ੁਰਗ ਪੇਸ਼ੈਂਟ?
ਹਾਂਜੀ।
ਘਟਨਾ ਹੋਈ ਹੈ ਨਾ, ਕੀ ਹੋਇਆ ਨਾ?
ਇੱਕ ਸਾਡੇ ਕੋਲ ਪੇਸ਼ੈਂਟ ਆਇਆ ਜੀ, ਚਰਨਜੀਤ ਕੌਰ ਨਾ, 40 ਸਾਲ ਦੀ ਫੀਮੇਲ ਹੈ ਜੀ, ਤੇ ਦਰਸ਼ਨ ਨਗਰ ਤੋਂ, ਸਮਰਾਲਾ ਤੋਂ। ਤੇ ਉਹ ਚਾਈਨਾ ਡੋਰ ਦੇ ਸ਼ਿਕਾਰ ਹੋਏ ਨੇ। ਸਕੂਟਰੀ ਤੇ ਜਾ ਰਹੇ ਸੀਗੇ ਤੇ ਸਕੂਟਰੀ ਦੀ ਜਿਹੜੀ ਚਾਈਨਾ ਡੋਰ ਹੁੰਦੀ ਹੈ ਉਹ ਪੈਰ ਤੇ ਫਸ ਗਈ, ਤਾਂ ਉਹਦੇ ਨਾਲ ਉਹਨਾਂ ਦੀ ਜਿਹੜੀ ਪੈਰ ਦੀ ਖੂਨ ਦੀ ਨਾੜੀ ਹੁੰਦੀ ਹੈ ਉਹ ਕਾਫੀ ਜ਼ਿਆਦਾ ਇੰਜਰਡ ਹੋ ਗਈ, ਕਾਫੀ ਖੂਨ ਵੀ ਨਿਕਲਿਆ ਹੈਗਾ। ਤੇ ਅਸੀਂ ਬਸ ਥੋੜੀ ਦੇਰ ਪਹਿਲਾਂ ਹੀ ਉਹਨਾਂ ਦੇ ਟਾਂਕੇ ਵਗੈਰਾ ਲਾ ਕੇ ਹਟੇ ਹਾਂ ਤੇ ਤੁਸੀਂ ਖੁਦ ਵੀ ਦੇਖ ਸਕਦੇ ਹੋ ਬਹੁਤ ਜ਼ਿਆਦਾ ਬੁਰਾ ਹਾਲ ਸੀ। ਤਾਂ ਹੁਣ ਜਸਟ ਇਹ ਹੈ ਵੀ ਆਪਾਂ ਤਾਂ ਇਹੀ ਕਹਾਂਗੇ ਲੋਕਾਂ ਨੂੰ, ਰਿਕੁਐਸਟ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਕੰਨੀ ਦੇਖਦੇ ਹੋਏ ਵੀ ਜਿਹੜੀ ਵੀ ਚਾਈਨਾ ਡੋਰ ਦੇ ਸਰਕਾਰ ਦੀ ਹਦਾਇਤਾਂ ਸੀਗੀਆਂ ਵੀ ਅਸੀਂ ਇਸ ਚੀਜ਼ ਤੇ ਲਗਾਮ ਲਗਾਣੀ ਹੈ, ਉਹ ਉਹਨੂੰ ਹੋਰ ਚੰਗੇ ਤਰੀਕੇ ਨਾਲ ਦੇਖਣ ਤੇ ਇਹਨੂੰ ਤੰਦਰੁਸਤ ਕਰਨ ਤਾਂ ਕਿ ਐਵੇਂ ਦੀ ਜਿਹੜੀ ਵਾਰਦਾਤਾਂ ਅਗਲੀ ਆਉਣ ਵਾਲੇ ਟਾਈਮ ਤੇ ਨਾ ਹੋਣ।
ਕੁਝ ਪਤਾ ਲੱਗਿਆ ਕਿੱਥੇ ਖੋਇਆ ਉਹਨਾਂ ਨੂੰ?
ਇਹ ਸਕੂਟਰੀ ਤੇ ਜਾ ਰਹੇ ਸੀ ਜੀ, ਉੱਥੇ ਕਿਤੇ ਹੋਇਆ, ਐਗਜ਼ੈਕਟਲੀ ਤਾਂ ਮੈਨੂੰ ਪਤਾ ਨਹੀਂ ਹੈ, ਪਰ ਸਕੂਟਰੀ ਤੇ ਜਾ ਰਹੇ ਸੀ, ਉੱਥੇ ਪੈਰ ਦੇ ਨੀਚੇ ਉਹਨਾਂ ਦੇ ਫਸ ਗਈ ਡੋਰ ਤੇ ਉਹ ਬਸ ਤੁਹਾਨੂੰ ਪਤਾ ਹੈਗਾ। ਤੇ ਉਹਨਾਂ ਨੇ ਆਪਣਾ ਬੂਟ ਵਗੈਰਾ ਵੀ ਪਾਏ ਹੋਏ ਸੀ, ਬੂਟ ਵੀ ਚੀਰੇ ਗਏ ਉਹਨਾਂ ਦੇ ਤੇ ਨੁਕਸਾਨ ਤਾਂ ਕਾਫੀ ਹੋਇਆ ਹੈਗਾ, ਪਰ ਐਗਜ਼ੈਕਟਲੀ ਮੈਂ ਪੁੱਛ ਕੇ ਤੁਹਾਨੂੰ ਦੱਸ ਦਾਂਗਾ ਕਿ ਇੱਥੇ ਐਗਜ਼ੈਕਟਲੀ ਕਿੱਥੇ।
ਚਾਈਨਾ ਡੋਰ ਨੂੰ ਲੈ ਕੇ ਤੁਹਾਡੇ ਵੱਲੋਂ ਕੀ ਪ੍ਰਬੰਧ ਕੀਤੇ ਗਏ?
ਸਾਡੇ ਵੱਲੋਂ ਜੀ 4 ਦਿਨਾਂ ਤੋਂ ਦੁਕਾਨਦਾਰਾਂ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਵੀ ਚਾਈਨਾ ਡੋਰ ਬਿਲਕੁਲ ਨਹੀਂ ਵੇਚਣੀ।
ਤੇ ਉਹਨਾਂ ਨੂੰ ਦੱਸਿਆ ਵੀ ਗਿਆ ਵੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਜਿਹੜੇ ਲੋਕ ਕੋਠਿਆਂ 'ਚ ਪਤੰਗ ਉਡਾਉਂਦੇ ਪਏ, ਉਹਨਾਂ ਤੇ ਕਿਵੇਂ ਨਿਗਾਹ ਰੱਖੀ ਜਾ ਰਹੀ?
ਉਹਨਾਂ ਨਾਲ ਅਸੀਂ ਡਰੋਨ ਦੇ ਰਾਹੀਂ ਉਹਨਾਂ ਤੇ ਨਿਗਾਹ ਰੱਖੀ ਜਾ ਰਹੀ ਹੈ। ਸਾਡੇ ਸਿਸਟਮ ਡਰੋਨ ਚੱਲਦੇ ਨੇ ਅੱਜ ਪੂਰੇ ਚਾਰੇ ਪਾਸੇ।
ਪਰ ਅੱਜ ਘਟਨਾ ਆਈ ਆ ਹਸਪੀਟਲ ਦੇ ਵਿੱਚ, ਇੱਕ ਬਜ਼ੁਰਗ ਲੇਡੀ ਜਿਹਦੇ ਦੋਨੇ ਪੈਰਾਂ ਦੇ ਉੱਪਰ ਡੋਰ ਫਿਰ ਗਈ ਹੈ। ਇੱਕ ਡੋਰ ਜਿਹੜੀ ਪੈਰ ਦੇ ਉੱਪਰ ਆ, ਉਹ ਕਾਫੀ ਡੂੰਘੀ ਫਿਰੀ ਹੈ, ਜਿਹਦੇ ਨਾਲ ਉਹਦੇ ਆਰਟਰੀ ਤੱਕ ਵੱਢੀ ਗਈ ਹੈ। ਉਹ ਘੁਲਾਲ ਟੋਲ ਪਲਾਜ਼ਾ ਤੋਂ ਪਰਲੇ ਪਾਸੇ ਘਟਨਾ ਵਾ, ਉਹ ਵੀ ਚਾਈਨਾ ਡੋਰ ਦਾ। ਕੀ ਕਹਿਣਾ ਤੁਹਾਨੂੰ?
ਉਹ ਸਾਡੇ ਇਲਾਕੇ ਦੀ ਨਹੀਂ ਹੈ, ਪਰ ਮੈਂ ਮੌਕਾ ਜਾ ਕੇ ਦੇਖ ਕੇ ਤੁਹਾਨੂੰ ਫੇਰ ਹੀ ਕਲੀਅਰ ਕਰ ਸਕਦਾ ਵੀ ਕਿੱਥੇ ਦੀ ਹੈ। ਵੈਸੇ ਸਾਡੇ ਇਲਾਕੇ ਦੀ ਡੋਰ, ਚਾਈਨਾ ਡੋਰ ਨਹੀਂ ਵਿਕਦੀ। ਹੋ ਸਕਦਾ ਕੋਈ ਬਾਹਰੋਂ ਕਿਸੇ ਨੇ ਚਾਈਨਾ ਡੋਰ ਕਿਸੇ ਬਾਹਰਲੇ ਇਲਾਕੇ ਤੋਂ ਲਿਆਂਦੀ ਹੋਵੇ।
ਜੇ ਸਮਰਾਲਾ ਸ਼ਹਿਰ ਇਲਾਕੇ ਦੇ ਵਿੱਚੋਂ ਜੇ ਡੋਰ ਫੜੀ ਜਾਂਦੀ ਤਾਂ ਕੀ ਕਾਰਵਾਈ ਕੀਤੀ ਜਾਊਗੀ?
ਸਖਤ ਐਕਸ਼ਨ ਲਿਆ ਜਾਊਗਾ। ਉਹ ਆਲਰੇਡੀ ਅਸੀਂ ਸਾਰੇ ਲੋਕਾਂ ਨੂੰ ਦੱਸ ਵੀ ਚੁੱਕੇ ਹਾਂ, ਹਦਾਇਤ ਵੀ ਕਰ ਚੁੱਕੇ ਹਾਂ ਵੀ ਕਿਹੜੇ ਕਿਹੜੇ ਧਾਰਾ ਦੇ ਤਹਿਤ ਤੁਹਾਡੇ ਖਿਲਾਫ ਐਕਸ਼ਨ ਲਿਆ ਜਾਊਗਾ।
ਜਿਹੜੇ ਬੱਚੇ ਕੋਠੇ ਤੇ ਚੜ੍ਹਾਉਂਦੇ ਪਤੰਗ, ਉਹ ਉਹਨਾਂ ਤੋਂ ਫੜਿਆ ਗਿਆ ਤਾਂ ਕੀ ਕਾਰਵਾਈ?
ਜੇ ਬੱਚੇ ਵੀ ਫੜੇ ਗਏ, ਉਹਨਾਂ ਦੇ ਮਾਪਿਓ ਦੇ ਖਿਲਾਫ ਵੀ ਤੇ ਬੱਚਿਆਂ ਦੇ ਖਿਲਾਫ ਐਕਸ਼ਨ ਲਿਆ ਜਾਊਗਾ।